ਫਿਲਮ ਸਟਾਰ ਕੋਈ ਹੋਰ ਇੱਥੇ ਪਹੁੰਚੇ ਹੁਣ, ਕੋਈ ਯਾਦ ਕੋਈ ਐਦਾਂ ਦੀ ਹੋਵੇ, ਇੱਥੇ ਪਹੁੰਚ ਕੇ ਕਿਵੇਂ ਗੱਲਬਾਤ ਕੀਤੀ?
ਸਾਹਿਬ, ਧਰਮਿੰਦਰ ਅਤੇ ਦਾਰਾ ਸਿੰਘ ਤੇ ਰਾਜ ਕਪੂਰ ਸਾਹਿਬ ਆਏ ਜੀ। ਉਹ ਕਹਿੰਦੇ, "जीना यहाँ, मरना यहाँ, इसके सिवा जाना कहाँ।" ਕਹੇ, "हम हो ना हो, गर्दिश में तारे रहेंगे सदा।" ਉਹ ਕਹਿ ਕੇ ਚਲੇ ਗਏ ਫਿਰ।
ਕਿੰਨੇ ਸਾਲ ਹੋ ਗਏ ਇੱਥੇ ਲਾਉਂਦਿਆਂ ਨੂੰ?
ਚਾਲੀ ਸਾਲ ਹੋ ਚੱਲੇ ਆਉਂਦਿਆਂ ਨੂੰ।
ਪਕੌੜੇ ਖਾਣੇ ਬੜੇ ਦੂਰੋਂ ਉੱਥੇ ਆਉਂਦੇ ਨੇ, ਕਹਿੰਦੇ, "ਯਾਰ, ਤੁਹਾਡੇ ਪਕੌੜੇ ਬੜੇ ਸਵਾਦ ਹੈ, ਮੈਂ ਇੰਨੇ ਸਾਲ ਬਾਅਦ ਆਇਆ, ਇੰਨੇ ਸਾਲ ਬਾਅਦ ਆਇਆ।"
ਹਾਂ
ਕੱਲ੍ਹ ਜਗਰਾਉਂ ਤੋਂ ਬੰਦਾ ਆਇਆ ਜੀ, ਮੈਂ ਕਹਾਂ ਮੈਂ ਪੈਂਤੀ ਸਾਲ ਤੁਹਾਡੇ ਪਕੌੜੇ ਖਾਣੇ ਆ, ਛੋਟਾ ਸੀ ਮੈਂ ਤਾਂ ਖਾਂਦਾ ਸੀ, ਹੁਣ ਮੇਰਾ ਵਿਆਹ ਹੋ ਗਿਆ, ਮੇਰੇ ਬੱਚੇ ਹੋ ਗਏ, ਮੈਂ ਤੁਹਾਡੇ ਪਕੌੜੇ ਖਾਣੇ ਤੁਹਾਡੀ ਦੁਕਾਨ ਤੋਂ, ਮੈਂ ਤੁਹਾਡੇ ਪਕੌੜੇ ਬੜੇ ਸਵਾਦ ਹੈਗੇ।
ਹਾਂ
ਇਹ ਪੁਰਾਣੀ ਦੁਕਾਨ ਹੈ ਤਾਂ ਗਾਹਕ ਆਉਂਦਾ ਪੁਰਾਣੀ ਦੁਕਾਨ ਤੇ, ਨਵੀਂ ਦੁਕਾਨ ਨਵੀਂ ਦੁਕਾਨ ਤੇ ਕੋਈ ਨਹੀਂ ਜਾਂਦਾ ਹੈਗਾ। ਹੁਣ ਇਹ ਸਭ ਪੁਰਾਣੇ ਹੈਗੇ, ਨਵਾਂ ਕੋਈ ਨਾ ਉਹਨਾਂ ਦਾ ਨਵਾਂ ਹੈ, ਨਾ ਨਵਾਂ ਕੋਈ ਆਏਗਾ। ਅਸੀਂ ਚਲੇ ਜਾਵਾਂਗੇ, ਇਸ ਤੋਂ ਬਾਅਦ ਵੀ ਕੋਈ ਨਹੀਂ ਆਏਗਾ। ਕਈ ਇੱਥੇ ਖੜੇ ਹੁੰਦੇ ਤਾਂ ਕਹਿੰਦੇ, ਤੁਸੀਂ ਵੇਸਣ ਕੀ ਪਾਉਂਦੇ, ਤੁਹਾਡੇ ਪਕੌੜੇ ਫੁੱਲਦੇ ਪਏ ਕੀ ਆ। ਮੈਂ ਅਸੀਂ ਵੇਸਣ ਕੋਈ ਨਹੀਂ ਪਾਉਂਦੇ, ਵੇਸਣ ਵਧੀਆ ਲਾਈਦਾ ਸੀ, ਵੇਸਣ ਵਧੀਆ ਹੋਵੇ ਚੀਜ਼ ਵਧੀਆ ਬਣੇਗੀ, ਤੇਲ ਵਧੀਆ ਚੀਜ਼ ਵਧੀਆ ਬਣੇਗੀ। ਕੋਲੇ ਵਾਲੀ ਭੱਠੀ ਕੋਈ ਨਹੀਂ ਲਾਉਂਦਾ ਹੈਗਾ।
ਇਹ ਇਹ ਭੱਠੀ ਕੋਈ ਨਹੀਂ ਲਾਉਂਦਾ ਹੈ ਕੋਲੇ ਵਾਲੀ, ਹੈ ਨਾ?
ਇਹ ਭੱਠੀ ਲਾਉਂਦੇ ਹਾਂ ਅਸੀਂ, ਇੱਟਾਂ ਦੀ ਭੱਠੀ ਹੈ, ਕੋਈ ਵੀ ਮਿਹਨਤ ਕਰਕੇ ਰਾਜੀ ਨਹੀਂ ਹੈਗਾ। ਅਸੀਂ ਫਿਰ ਸੱਠ ਸਾਲ ਤੋਂ ਕੋਲੇ ਭੱਠੀ ਲਾ ਰਹੇ ਹਾਂ ਅਸੀਂ। ਕੋਲਾ ਸੀ ਰੁਪਈਏ ਕਿਲੋ ਤਾਂ ਵੀ ਅਸੀਂ ਭੱਠੀ ਲਾ ਰਹੇ ਹਾਂ, ਹੁਣ ਹੋ ਗਿਆ ਤੀਹ ਰੁਪਏ ਕਿਲੋ, ਤਾਂ ਵੀ ਅਸੀਂ ਉਹੀ ਭੱਠੀ ਲਾ ਰਹੇ ਹਾਂ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਅਸੀਂ ਲੁਧਿਆਣਾ ਦੇ ਫੀਲਡਗੰਜ ਇਲਾਕੇ ਵਿੱਚ ਖੜੇ ਹੋਏ ਹਾਂ। ਇਸ ਇਲਾਕੇ ਦੇ ਵਿੱਚ ਇੱਕ ਦੁਕਾਨ ਹੈ, ਪਕੌੜੇ ਵੇਚੇ ਜਾਂਦੇ ਨੇ। ਉਸ ਦੁਕਾਨ ਦੇ ਉੱਤੇ ਇੱਕ ਬਜ਼ੁਰਗ ਨੇ ਔਰ ਇਹਨਾਂ ਦੇ ਵੱਲੋਂ ਲਗਾਤਾਰ ਸੱਠ ਸਾਲਾਂ ਤੋਂ ਪਕੌੜੇ ਵੇਚੇ ਜਾ ਰਹੇ ਨੇ। ਜਿਵੇਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਅਜਿਹੀਆਂ ਵੀਡੀਓਜ਼ ਦੇਖਦੇ ਹੋ ਜਿਸ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਕੋਈ ਬਜ਼ੁਰਗ ਆਪਣੀ ਜਿਹੜੀ ਮਿਹਨਤ ਕਰਦਾ ਪਿਆ ਤੇ ਮਿਹਨਤ ਦਾ ਫਲ ਕੀ ਮਿਲਦਾ ਪਿਆ, ਉਸ ਨੂੰ ਜ਼ਿਆਦਾ ਮਿਹਨਤ ਮੁਸ਼ੱਕਤ ਕਰਨੀ ਪੈ ਰਹੀ ਹੈ ਤੇ ਗਾਹਕ ਹੈ ਜਿਹੜੇ ਉਹ ਕੁਝ ਗਿਣਤੀ ਦੇ ਵਿੱਚ ਆਉਂਦੇ ਨੇ। ਹਾਲਾਂਕਿ ਇਸ ਸ਼ਾਪ ਦੇ ਉੱਤੇ ਗਾਹਕ ਆਉਂਦੇ ਜ਼ਰੂਰ ਨੇ, ਲੇਕਿਨ ਜੋ ਪਹਿਲਾਂ ਵਾਲੀ ਗਿਣਤੀ ਸੀਗੀ, ਜੋ ਪਹਿਲਾਂ ਜਦੋਂ ਸ਼ੁਰੂਆਤ ਕੀਤੀ ਸੀਗੀ, ਉਸ ਤੋਂ ਬਾਅਦ ਬਹੁਤ ਵੱਡੇ ਵੱਡੇ ਕਲਾਕਾਰ ਨੇ ਜਿਹੜੇ ਵੱਡੇ ਵੱਡੇ ਫਿਲਮ ਸਟਾਰ ਨੇ, ਉਹ ਇਸ ਜਗ੍ਹਾ ਲੁਧਿਆਣਾ ਦੇ ਵਿੱਚ ਪਹੁੰਚ ਕੇ ਇਹਨਾਂ ਦੇ ਕੋਲੋਂ ਪਕੌੜੇ ਖਾਂਦੇ ਰਹੇ ਨੇ। ਇਸ ਦੇ ਬਾਰੇ ਵੀ ਅਸੀਂ ਗੱਲਬਾਤ ਕਰਦੇ ਹਾਂ। ਪਹਿਲਾਂ ਤਸਵੀਰਾਂ ਦਿਖਾਉਂਦੇ ਹਾਂ ਕਿ ਅਸੀਂ ਇਸ ਵੇਲੇ ਫੀਲਡਗੰਜ ਇਲਾਕੇ ਵਿੱਚ ਖੜੇ ਹੋਏ ਹਾਂ। ਬਿਲਕੁਲ ਪਿੱਛੇ ਦਿਖਾਉਂਦੇ ਹਾਂ ਤੁਹਾਨੂੰ ਜਗਰਾਉਂ ਪੁਲ ਹੈ ਔਰ ਇਹ ਫੀਲਡਗੰਜ ਹੈ ਔਰ ਇਹ ਫੀਲਡਗੰਜ ਦੇ ਬਿਲਕੁਲ ਨੁੱਕਰ ਦੇ ਉੱਤੇ ਇਹ ਸ਼ਾਪ ਹੈ ਜਿਹੜੀ ਉਹ ਮੌਜੂਦ ਹੈ। ਤਾਂ ਗੱਲਬਾਤ ਵੀ ਕਰਦੇ ਹਾਂ ਇਹਨਾਂ ਦੇ ਨਾਲ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪੌਰਸ ਕੁਮਾਰ, ਪੌਰ ਅਹੂਜਾ ਸਨ ਪਕੌੜੇ ਵਾਲੇ।
ਸਰ। ਠੀਕ ਹੈ ਜੀ। ਅੱਛਾ, ਜਿਵੇਂ ਹੁਣ ਸੱਠ ਸਾਲ ਤੋਂ ਤੁਸੀਂ ਪਕੌੜੇ ਇੱਥੇ ਵੇਚਦੇ ਆਏ ਹੋ ਨਾ, ਕਹਿੰਦੇ ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਫਿਲਮ ਸਟਾਰ ਵੀ ਤੁਹਾਡੇ ਕੋਲ ਪਹੁੰਚੇ ਸੀ।
ਉਹ ਪਹਿਲੇ ਫਿਲਮ ਆਈ ਸੀ ਮੇਰਾ ਨਾਮ ਜੋਕਰ, ਇੱਥੇ ਉਦਘਾਟਨ ਕੀਤਾ ਰਾਜ ਕਪੂਰ ਸਾਹਿਬ ਨੇ ਫਿਲਮ ਨੇ।
ਹਾਂ ਹਾਂ
ਉਦੋਂ ਫਿਰ ਸ਼ੁੱਕਰਵਾਰ ਫਿਲਮ ਲੱਗੀ, ਐਤਵਾਰ ਇੱਥੇ ਸ਼ੋਪਿੰਗ ਕਰਨ ਆਏ ਸੀ ਇੱਥੇ, ਨਾ ਦਾਰਾ ਸਿੰਘ ਜੀ ਸੀ ਨਾ ਧਰਮਿੰਦਰ ਸਿੰਘ ਜੀ।
ਹਾਂ ਹਾਂ
ਧਰਮਿੰਦਰ ਇੱਥੋਂ ਲੰਘਦੇ ਇੱਥੇ ਕਾਰ ਰੁਕੀ, ਮੈਂ ਰਸ਼ ਲੱਗੇ ਪਕੌੜਿਆਂ ਦਾ, ਇੱਥੇ ਪਕੌੜੇ ਮੈਂ ਖਾ ਕੇ ਗਏ, ਪਕੌੜੇ ਲੈ ਕੇ ਵੀ ਗਏ ਮੇਰੇ ਕੋਲ।
ਹਾਂ। ਅੱਛਾ, ਉਦੋਂ ਰਸ਼ ਬਹੁਤ ਜ਼ਿਆਦਾ ਹੁੰਦਾ ਸੀਗਾ ਤੇ ਜਿਸ ਤਰੀਕੇ ਦੇ ਨਾਲ ਰਸ਼ ਹੁੰਦਾ ਸੀਗਾ, ਗਾਹਕੀ ਜਿਵੇਂ ਚੱਲਦੀ ਪਈ ਸੀ, ਤੇ ਹੁਣ ਦੇ ਮੁਕਾਬਲੇ ਦੇਖੀਏ ਤਾਂ ਹੁਣ ਘੱਟ ਵਾ ਉਸ ਨਾਲੋਂ।
ਉਦੋਂ ਰਸ਼ ਬਹੁਤ ਹੁੰਦਾ ਸੀਗਾ। ਉਹ ਉਹ ਹੁਣ ਵੀ ਥੋੜ੍ਹਾ ਰਸ਼ ਘੱਟ ਗਿਆ, ਹੁਣ ਲੋਕਾਂ ਦਾ ਧਿਆਨ ਫਾਸਟ ਫੂਡ ਵੱਲ ਜ਼ਿਆਦਾ ਹੋ ਗਿਆ ਹੁਣ।
ਹਾਂ, ਫਾਸਟ ਫੂਡ ਕਿ ਤਰ੍ਹਾਂ ਤਰ੍ਹਾਂ ਦੇ ਪਕਵਾਨ ਆ ਜਿਹੜੇ ਸਜਾ ਕੇ ਲੈ ਕੇ ਆਉਂਦੇ ਨੇ, ਉਹਨਾਂ ਧਿਆਨ ਹੋ ਗਿਆ ਵਾ।
ਉਹ ਤਾਂ ਧਿਆਨ ਨਾਲ ਚੱਲਦੇ ਹੀ ਪਿਆ, ਬਸ ਜ਼ਿਆਦਾ ਲੋਕੀ ਫਾਸਟ ਫੂਡ ਚੱਲਦੇ ਆ, ਪਕੌੜੇ ਵੀ ਚੱਲਦੇ ਪਏ, ਐਸੀ ਗੱਲ ਨਹੀਂ ਹੈਗੀ, ਸਭ ਕੁਝ ਚੱਲਦਾ ਪਿਆ, ਉਹਦਾ ਹੀ ਚੱਲਦਾ ਪਿਆ ਜੇ।
ਹਾਂ। ਅੱਛਾ, ਕੋਈ ਜਿਵੇਂ ਫਿਲਮ ਸਟਾਰ ਕੋਈ ਹੋਰ ਇੱਥੇ ਪਹੁੰਚੇ ਹੁਣ, ਕੋਈ ਯਾਦ ਕੋਈ ਇਦਾਂ ਦੀ ਹੋਵੇ, ਇੱਥੇ ਪਹੁੰਚ ਕੇ ਕਿਵੇਂ ਗੱਲਬਾਤ ਕੀਤੀ ਉਹਨਾਂ ਨੇ?
ਹੋਰ ਨਹੀਂ ਕੋਈ ਆ- ਹੋਰ ਨਹੀਂ, ਇਹੀ ਆਏ ਸੀ ਧਰਮਿੰਦਰ ਸਾਹਿਬ, ਧਰਮਿੰਦਰ ਅਤੇ ਦਾਰਾ ਸਿੰਘ ਤੇ ਰਾਜ ਕਪੂਰ ਸਾਹਿਬ ਆਏ ਜਿੱਥੇ।
ਅੱਛਾ, ਪੰਜਾਬੀ 'ਚ ਇਹ ਗੱਲ ਕਰਦੇ ਹੁੰਦੇ ਸੀ ਫਿਰ?
ਉਹ ਕਹਿੰਦੇ, "जीना यहाँ, मरना यहाँ, इसके सिवा जाना कहाँ।"
ਹਾਂ,
ਕਹੇ, "हम हो ना हो, गर्दिश में तारे रहेंगे सदा।" ਉਹ ਕਹਿ ਕੇ ਚਲੇ ਗਏ ਫਿਰ।
ਵਾਹ ਜੀ ਵਾਹ। ਅੱਛਾ, ਤੇ ਇਹਨਾਂ ਦੇ ਜ਼ਿਆਦਾ ਫੈਨ ਸੀ ਨਾ ਤੁਸੀਂ। ਅੱਛਾ, ਹੁਣ ਜਿਸ ਤਰੀਕੇ ਦੇ ਨਾਲ ਇਹ ਮਾਡਰਨ ਯੁੱਗ ਆ ਗਿਆ, ਜਿਹੜੇ ਨੌਜਵਾਨ ਨੇ ਜ਼ਿਆਦਾਤਰ ਪਕਿਆ ਪਕਿਆ ਹੋਇਆ ਪਕਵਾਨ ਇਹ ਜਿਹਾ ਖਾਣਾ ਚਾਹੁੰਦੇ ਜਿਹੜਾ ਸਜਿਆ ਹੋਵੇ, ਤੁਹਾਡੇ ਕੋਲ ਪਹੁੰਚਦੇ ਨੇ ਨੌਜਵਾਨ, ਖਾਣ ਆਉਂਦੇ ਨੇ?
ਹਾਂ ਹਾਂ ਖਾਣਾ ਖਾਣ ਤੇ ਆਉਂਦੇ- ਪਕੌੜੇ ਖਾਣਾ ਬੜੇ ਦੂਰ ਉੱਥੇ ਆਉਂਦੇ ਨੇ, ਕਹਿੰਦੇ, "ਯਾਰ, ਤੁਹਾਡੇ ਪਕੌੜੇ ਬੜੇ ਸਵਾਦ ਹੈ, ਮੈਂ ਇੰਨੇ ਸਾਲ ਬਾਅਦ ਆਇਆ, ਇੰਨੇ ਸਾਲ ਬਾਅਦ ਆਇਆ।"
ਹਾਂ ਹਾਂ ਹਾਂ
ਕੱਲ੍ਹ ਜਗਰਾਉਂ ਤੋਂ ਬੰਦਾ ਆਇਆ ਜੀ, ਕਹਿੰਦਾ ਕਹਿੰਦਾ ਮੈਂ ਪੈਂਤੀ ਸਾਲ ਤੁਹਾਡੇ ਪਕੌੜੇ ਖਾਣਾ ਹੈ, ਛੋਟਾ ਸੀ ਮੈਂ ਤਾਂ ਖਾਂਦਾ ਸੀ, ਹੁਣ ਮੇਰਾ ਵਿਆਹ ਹੋ ਗਿਆ, ਮੇਰੇ ਬੱਚੇ ਹੋ ਗਏ, ਮੈਂ ਤੁਹਾਡੇ ਪਕੌੜੇ ਖਾਣੇ ਤੁਹਾਡੀ ਦੁਕਾਨ ਤੋਂ, ਮੈਂ ਤੁਹਾਡੇ ਪਕੌੜੇ ਬੜੇ ਸਵਾਦ ਹੈਗੇ।
ਹਾਂ, ਵਾਹ ਜੀ ਵਾਹ। ਤੇ ਤੁਸੀਂ ਕਿੱਥੋਂ ਆਏ ਹੋ ਜੀ?
ਇਹ ਜਲੰਧਰ ਤੋਂ ਜੀ।
ਥੋੜ੍ਹਾ ਅੱਗੇ ਨੂੰ ਆ ਜਾਓ।
ਜਲੰਧਰ ਤੋਂ ਜੀ।
ਤੁਸੀਂ ਜਲੰਧਰ ਤੋਂ ਆਏ ਹੋ ਇਹ ਪਕੌੜੇ ਖਾਣ ਦੇ ਲਈ, ਕਿ ਕੰਮ ਆਏ ਸੀ ਇੱਥੇ?
ਹਾਂਜੀ, ਅਸੀਂ ਅਸੀਂ ਸਮਾਨ ਲੈਣ ਆਈਦਾ, ਡੇਲੀ ਆਈਦਾ ਤੇ ਇੱਥੇ ਨਾਲ ਜਾ ਪਕੌੜੇ ਖਾ ਕੇ ਜਾਈਦਾ, ਡੇਲੀ ਜਾਈਦਾ।
ਹਾਂ, ਇੰਨੇ ਟੇਸਟੀ ਲੱਗਦੇ।
ਹਾਂਜੀ, ਟੇਸਟੀ।
ਕਿੰਨੇ ਸਾਲ ਹੋ ਗਏ ਇੱਥੇ ਲਾਉਂਦਿਆਂ ਨੂੰ?
ਮੈਂ ਤਾਂ ਆਂਦੇ ਚਾਲੀ ਸਾਲ ਹੋ ਚੱਲੇ ਆਉਂਦਿਆਂ ਨੂੰ।
ਚਾਲੀ ਸਾਲਾਂ ਤੋਂ ਇੱਕੋ ਜਗ੍ਹਾ ਤੇ ਪਕੌੜੇ ਖਾਂਦੇ ਹੋ।
ਹਾਂਜੀ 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 ਜਾਣ।
ਅੱਛਾ, ਹੋਰ ਹੋਰ ਵੀ ਬਹੁਤ ਸਾਰੀਆਂ ਜਗ੍ਹਾ ਹੈਗੀਆਂ ਨੇ ਪਕੌੜੇ ਵਾਲੀਆਂ,
ਨਹੀਂ, ਵਾਹ, ਵਧੀਆ ਦੁਕਾਨ ਹੈਗੀ ਹੈ ਜੀ, ਵਾ ਤੇ ਕਾਫੀ ਪੁਰਾਣੀ ਦੁਕਾਨ ਹੈ ਇਹ। ਇਹ ਪਕੌੜੇ ਬਹੁਤ ਵਧੀਆ ਹੈ, ਤਾਂ ਕਰਕੇ ਸਾਨੂੰ।
ਤਾਂ ਕਰਕੇ ਇਹ ਇਹ ਇਦਾਂ ਦੇ ਗਾਹਕ ਤੁਸੀਂ ਜੋੜੇ ਆ ਪਿਆਰ ਦੇ ਨਾਲ ਹੈ।
ਵਾਹ, ਪਿਆਰ।
ਇੰਨੇ ਇੰਨੇ ਆਰਾਮ ਦੇ ਨਾਲ ਆਉਂਦੇ ਆ ਚਾਲੀ ਚਾਲੀ ਸਾਲ ਦੇ, ਅਜਿਹਾ ਕੀ ਪਾਉਂਦੇ ਪਕੌੜਿਆਂ 'ਚ?
ਇਹ ਪੁਰਾਣੀ ਦੁਕਾਨ ਹੈ ਤਾਂ ਗਾਹਕ ਆਉਂਦਾ ਪੁਰਾਣੀ ਦੁਕਾਨ ਤੇ, ਨਵੀਂ ਗਾਂ ਨਵੀਂ ਦੁਕਾਨ ਤੇ ਕੋਈ ਨਹੀਂ ਜਾਂਦਾ ਹੈਗਾ।
ਹਾਂ
ਜਿੰਨੇ ਪਕੌੜੇ ਸਭ ਪੁਰਾਣੇ ਹੈਗੇ, ਨਵਾਂ ਕੋਈ ਨਾ ਉਹਨਾਂ ਦਾ ਨਵਾਂ ਹੈ, ਨਾ ਨਵਾਂ ਕੋਈ ਆਏਗਾ।
ਹਾਂ ਹਾਂ,
ਅਸੀਂ ਚਲੇ ਜਾਵਾਂਗੇ, ਇਸ ਤੋਂ ਬਾਅਦ ਵੀ ਕੋਈ ਨਹੀਂ ਆਏਗਾ।
ਅੱਛਾ, ਮਤਲਬ ਇੰਨਾ ਤੁਸੀਂ ਆਪਦੇ ਕੌਨਫੀਡੈਂਸ ਵੀ ਇਹ ਚੀਜ਼ ਇੰਨੀ ਖਾਸ ਬਣਾਉਂਦੇ ਹੋ ਜੀ, ਹੈਂ?
ਹਾਂ ਹਾਂਜੀ ਹਾਂ, ਸਾਡੇ ਜਾਣ ਤੋਂ ਬਾਅਦ ਵੀ ਕੋਈ ਨਹੀਂ ਆਏਗਾ ਜੀ।
ਹਾਂ। ਅੱਛਾ, ਜਿਵੇਂ ਕਹਿੰਦੇ ਨੇ ਵੀ ਗਾਹਕੀ ਘਟੀ ਹੈ ਨਾ, ਤੁਸੀਂ ਕੋਸ਼ਿਸ਼ ਕੀਤੀ ਕਦੇ ਵੀ? ਹਾਂ ਹਾਂ,
ਨਾ, ਅਸੀਂ ਨਹੀਂ ਕੋਸ਼ਿਸ਼ ਕੀਤੀ, ਅਸੀਂ ਉੱਥੇ ਹੀ ਚੱਲਦੇ ਹਾਂ ਜਿਵੇਂ ਸ਼ੁਰੂ ਚੱਲਦੇ, ਸ਼ੁਰੂ ਤੋਂ ਹੀ ਉੱਥੇ ਹੀ ਚੱਲਦੇ ਹਾਂ ਅਸੀਂ।
ਉੱਦਾਂ ਹੀ ਚਲੀ ਜਾਂਦੇ ਹੋ।
ਇਹਨਾਂ ਕੋਲ ਨਵਾਂ ਕੋਈ ਬੰਦਾ ਆਇਆ ਵੀ ਨਹੀਂ, ਪੁਰਾਣਾ ਕੋਈ ਆਇਆ ਵੀ ਨਹੀਂ ਨਵਾਂ ਬੰਦਾ।
ਹਾਂ, ਅੱਛਾ, ਨਵੇਂ ਨਵੇਂ ਆਉਂਦੇ ਨੇ ਤਾਂ ਟੇਸਟੀ ਲੱਗਦਾ
ਤੇ ਇਹ ਇਹ ਨਵਾਂ ਚੱਲਦਾ ਹੀ ਨਹੀਂ।
ਬਾਅਦ ਆਪ ਛੱਡ ਕੇ ਆਪੇ ਚਲੇ ਜਾਂਦੇ ਨੇ, ਅਸੀਂ ਉੱਥੇ ਪੁਰਾਣੇ ਖੜੇ ਹਾਂ ਉੱਥੇ ਹੀ।
ਹਾਂ। ਅੱਛਾ, ਮਤਲਬ ਗਾਹਕ ਜਿਹੜੇ ਨੇ ਨਵੇਂ ਆ ਕੇ ਰਾਜੀ ਨਹੀਂ ਹੈਗੇ ਹਲੇ।
ਨ- ਨਵੇਂ ਵੀ ਆਉਂਦੇ ਆ, ਪੁਰਾਣੇ ਵੀ ਆਉਂਦੇ ਸੀ, ਗੱਲ ਨਹੀਂ, ਪੁਰਾਣੇ ਵੀ ਨਵੇਂ ਹੀ ਆਉਂਦੇ ਰਹਿੰਦੇ ਨੇ।
ਹਾਂ, ਤੇ ਫਿਰ ਹੁਣ ਜੇ ਲੋਕ ਹੁਣ ਤੁਹਾਨੂੰ ਦੇਖਦੇ ਹੋਣਗੇ, ਉਹਨਾਂ ਨੂੰ ਅਪੀਲ ਆਪਣੇ ਵੱਲੋਂ ਕੀ ਕਰਨਾ ਚਾਹੋਗੇ ਵੀ ਹਾਂ ਵੀ ਜਿਹੜੀ ਗਾਹਕੀ ਹੈ?
ਉਹ ਦੇਖਦੇ ਆ ਵੀ ਪਕੌੜੇ ਦੇ- ਕਈ ਇੱਥੇ ਖੜੇ ਹੁੰਦੇ ਤਾਂ ਕਹਿੰਦੇ, "ਤੁਸੀਂ ਵੇਸਣ ਕੀ ਪਾਉਂਦੇ ਹੋ, ਤੁਹਾਡੇ ਪਕੌੜੇ ਫੁੱਲਦੇ ਪਏ ਕੀ ਆ?" ਮੈਂ ਅਸੀਂ ਵੇਸਣ ਕੋਈ ਨਹੀਂ ਪਾਉਂਦੇ, ਵੇਸਣ ਵਧੀਆ ਲਾਈਦਾ ਸੀ ਨਾ, ਵੇਸਣ ਵਧੀਆ ਹੋਵੇ, ਚੀਜ਼ ਵਧੀਆ ਬਣੇਗੀ, ਤੇਲ ਵਧੀਆ, ਚੀਜ਼ ਵਧੀਆ ਬਣੇਗੀ।
ਹੂੰ। ਅੱਛਾ, ਜਦੋਂ ਇਹਦੀ ਸ਼ੁਰੂਆਤ ਕੀਤੀ ਸੀਗੀ ਸੱਠ ਸਾਲ ਪਹਿਲਾਂ, ਇਕੱਲਿਆਂ ਨੇ ਕੀਤੀ ਸੀਗੀ, ਫਾਦਰ ਸਾਹਿਬ ਨਾਲ ਸੀ ਜਾਂ ਕੋਈ ਹੋਰ?
ਨਹੀਂ, ਪਹਿਲੇ ਪਹਿਲੇ ਪਾਪਾ ਹੀ ਸੀਗੇ ਜੀ, ਉਹਨਾਂ ਨਾਲ ਫਿਰ ਵੱਡੇ ਮੇਰੇ ਵੱਡੇ ਭਾਈ ਸਾਹਿਬ ਨਾਲ ਕੰਮ ਕਰਦੇ ਸੀਗੇ, ਤੇ ਉਸ ਤੋਂ ਬਾਅਦ ਫਿਰ ਮੈਂ ਆਇਆ, ਇਹ ਤੀਜੀ ਪੀੜ੍ਹੀ ਸਾਡੀ ਚੱਲਦੀ ਪਈ ਹੈ।
ਹਾਂ ਹਾਂ ਹੂੰ। ਅੱਛਾ, ਫਾਦਰ ਸਾਹਿਬ ਜਦੋਂ ਇੱਥੇ ਕੰਮ ਕਰਦੇ ਹੁੰਦੇ ਸੀ ਨਾਲ, ਉਦੋਂ ਪੜ੍ਹਦੇ ਸੀ ਤੁਸੀਂ ਨਾਲ?
ਫਾਦਰ ਸਾਹਿਬ ਵੀ ਇਹੀ ਪਕੌੜੇ ਕੰਮ, ਹਾਂ, ਉਹ ਹੀ ਪਕੌੜੇ ਕੰਮ ਹੀ ਕਰਦੇ ਸੀਗੇ।
ਹਾਂ, ਨਹੀਂ ਤੁਸੀਂ ਪੜ੍ਹ ਪੜ੍ਹਾਈ ਕੀਤੀ ਤੁਸੀਂ
ਮੈਂ ਸਕੂਲ ਪੜ੍ਹਦਾ ਸੀਗਾ, ਚੌਥੀ ਪੰਜਵੀਂ ਸਕੂਲ ਪੜ੍ਹਦੇ, ਛਿਆਹਠ ਸਤਾਹਠ ਅਠਾਹਠ ਚ।
ਉਸ ਪੜ੍ਹਾਈ ਛੱਡਤੀ ਸੀਗੀ?
ਉਦੋਂ ਪੜ੍ਹਾਈ ਮੈਂ ਛੱਡੀ, ਮੈਂ ਚੌਥਰੇ ਪੜ੍ਹਾਈ ਪੜ੍ਹਾਈ ਛੱਡੀ ਆ ਕੇ।
ਉਹੀ ਉਸ ਵੇਲੇ ਮੁਨਾਫਾ ਵਧੀਆ ਹੁੰਦਾ ਨਾ, ਮੈਨੂੰ ਲੱਗਦਾ ਵੀ ਇਹ ਬਿਜ਼ਨਸ ਹੀ ਕਰਨਾ ਹੈ।
ਉਹ ਮੁਨਾਫਾ ਉਦੋਂ ਵੀ ਵੀ ਦਸ ਕਮਾ ਲਏ, ਵੀਹ ਕਮਾ ਲਏ, ਇੰਨੇ ਬਹੁਤ ਸੀਗੇ।
ਹਾਂ,
ਹੁਣ ਹੁਣ ਮੁਨਾਫਾ ਠੀਕ ਹੈ, ਹੁਣ ਕੰਮ ਚੱਲਦਾ ਪਿਆ।
ਅਸੀਂ ਭੱਠੀ ਲਾਈ ਹੈ ਇੱਥੇ ਕੋਲਿਆਂ ਲਈ, ਕੋਲਿਆਂ ਲਈ ਭੱਠੀ ਕੋਈ ਨਹੀਂ ਲਾਉਂਦਾ ਹੈਗਾ।
ਠੀਕ ਹੈ। ਹਾਂ, ਅੱਛਾ, ਹਾਂ, ਇਹ ਇਹ ਭੱਠੀ ਕੋਈ ਨਹੀਂ ਲਾਉਂਦਾ ਹੈ ਕੋਲੇ ਵਾਲੀ, ਹੈ ਨਾ?
ਇਹ ਭੱਠੀ ਲਾਉਂਦੇ ਹਾਂ ਅਸੀਂ, ਇੱਟਾਂ ਦੀ ਭੱਠੀ ਹੈ, ਕੋਈ ਵੀ ਮਿਹਨਤ ਕਰਕੇ ਰਾਜੀ ਨਹੀਂ ਹੈਗਾ। ਅਸੀਂ ਫਿਰ ਸੱਠ ਸਾਲ ਤੋਂ ਕੋਲੇ ਭੱਠੀ ਲਾ ਰਹੇ ਹਾਂ ਅਸੀਂ। ਕੋਲਾ ਅਸੀਂ ਰੁਪਈਏ ਕਿਲੋ ਤਾਂ ਵੀ ਅਸੀਂ ਭੱਠੀ ਲਾ ਰਹੇ ਹਾਂ, ਹੁਣ ਹੋ ਗਿਆ ਤੀਹ ਰੁਪਏ ਕਿਲੋ, ਤਾਂ ਵੀ ਅਸੀਂ ਉਹੀ ਭੱਠੀ ਲਾ ਰਹੇ ਹਾਂ ਅਸੀਂ।
ਤਾਂ ਵੀ ਭੱਠੀ ਲਾਉਂਦੇ ਹੋ।
ਸਾਨੂੰ ਕੋਈ ਫਰਕ ਨਹੀਂ ਹੈਗਾ।
ਵਾਹ ਜੀ, ਭੱਠੀ ਕਿਉਂ ਲਾ ਰਹੇ ਹੋ?
ਇਹਦੇ ਇਹਦੇ ਚੀਜ਼ ਵਧੀਆ ਬਣ ਇਹਦੇ ਚੀਜ਼ ਵਧੀਆ ਬਣਦੀ ਹੈ।
ਚੀਜ਼ ਵਧੀਆ ਬਣਦੀ।
ਹਾਂ।
ਚਲੋ, ਇਹ ਅ, ਤੁਹਾਡੇ ਅੱਗੇ ਤਾਂ ਇਹ ਸਟੋਰੀ ਪੇਸ਼ ਕੀਤੀ ਹੈ ਤਾਂ ਕਿ ਜਿਸ ਤਰੀਕੇ ਦੇ ਨਾਲ ਅਸੀਂ ਸਾਡਾ ਅੱਜ ਮਾਡਰਨ ਯੁੱਗ ਹੋ ਚੁੱਕਿਆ, ਅਸੀਂ ਮਾਡਰਨ ਯੁੱਗ ਦੇ ਵਿੱਚ ਆ ਕੇ ਅ, ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਂਦੇ ਹਾਂ, ਮਾਡਰਨ ਜਗ੍ਹਾ ਤੇ ਜਾਂਦੇ ਹਾਂ ਅਸੀਂ ਨਾ, ਸ਼ਹਿਰੀ ਇਲਾਕਿਆਂ ਦੇ ਵਿੱਚੋਂ ਨਿਕਲ ਕੇ ਲੋਕ ਆ ਜਿਹੜੇ ਅਲੱਗ-ਅਲੱਗ ਮਾਰਕੀਟਸ ਦੇ ਵਿੱਚ ਜਾਂਦੇ ਨੇ, ਲੇਕਿਨ ਇਸ ਤਰੀਕੇ ਦੇ ਨਾਲ ਜੋ ਛੋਟੇ ਲੈਵਲ ਦੇ ਉੱਤੇ ਆਪਣਾ ਕੰਮ ਸ਼ੁਰੂ ਕੀਤਾ, ਜਿਨ੍ਹਾਂ ਨੇ ਆਪਣਾ ਪਹਿਲਾਂ ਨਾਮ ਵੀ ਬਣਾਇਆ ਵਾ ਨਾ, ਲੇਕਿਨ ਉਹ ਅੱਜ ਅ, ਕਿਸ ਕਗਾਰ ਤੇ ਨੇ ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਗਾਹਕ ਆਉਂਦੇ ਨੇ, ਕਈ ਗਾਹਕ ਆਉਂਦੇ ਨੇ, ਕਈ ਚਲੇ ਜਾਂਦੇ ਨੇ, ਜਿਹੜੇ ਪੁਰਾਣੇ ਗਾਹਕ ਨੇ ਹਲੇ ਵੀ ਨਾਲ ਜੁੜੇ ਹੋਏ ਨੇ। ਲੇਕਿਨ ਜਿਸ ਤਰੀਕੇ ਦੇ ਨਾਲ ਹੈਲਪ ਕੀਤੀ ਜਾਂਦੀ ਹੈ, ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਜਾਂਦੀ ਹੈ ਜਾਂ ਦੱਸਿਆ ਜਾਂਦਾ ਹੈ ਵੀ ਇਸ ਇਲਾਕੇ ਦੇ ਵਿੱਚ ਆ ਕੇ ਜ਼ਰੂਰ ਮਦਦ ਕਰੋ ਇਹਨਾਂ ਦੀ ਨਾ, ਵੀ ਇਹਨਾਂ ਨੇ ਆਪਣਾ ਗੁਜ਼ਾਰਾ ਕਰਨਾ ਹੈ, ਆਪਣਾ ਘਰ ਚਲਾਉਣਾ ਆ, ਤਾਂ ਬਹੁਤ ਸਾਰੇ ਕੰਮ ਕਰਨ ਵਾਲੇ ਹੁੰਦੇ ਨੇ, ਬਹੁਤ ਸਾਰੇ ਬਿੱਲ ਭਰਨ ਵਾਲੇ ਹੁੰਦੇ ਨੇ, ਤਾਂ ਉਹ ਕਈ ਵਾਰ ਕਵਰ ਨਹੀਂ ਹੁੰਦਾ ਹੈਗਾ। ਤਾਂ ਅਸੀਂ ਵੀ ਇਹ ਚਾਹੁੰਦੇ ਹਾਂ ਵੀ ਤੁਸੀਂ ਇਹਨਾਂ ਦੇ ਨਾਲ ਜਿਸ ਤਰੀਕੇ ਨਾਲ ਅਸੀਂ ਗੱਲਬਾਤ ਕੀਤੀ ਆ, ਇਹਨਾਂ ਦੱਸਿਆ ਵੀ ਹਾਂ ਗਾਹਕ ਜ਼ਰੂਰ ਆ ਰਹੇ ਨੇ, ਲੇਕਿਨ ਉਹ ਗਿਣਤੀ ਦੇ ਵਿੱਚ ਨਹੀਂ ਆ ਰਹੇ ਜੋ ਪਹਿਲਾਂ ਕਦੇ ਗਿਣਤੀ ਦੇ ਵਿੱਚ ਆਉਂਦੇ ਹੁੰਦੇ ਸੀ। ਤਾਂ ਲੁਧਿਆਣਾ ਵਾਸੀਆਂ ਤੋਂ ਇਹ ਉਮੀਦ ਜਤਾਈ ਜਾ ਸਕਦੀ ਹੈ ਵੀ ਜਿਸ ਤਰੀਕੇ ਨਾਲ ਪਹਿਲਾਂ ਅ, ਬਾਕੀ ਜਿਹੜੇ ਗ- ਅ, ਦੁਕਾਨਦਾਰ ਸੀਗੇ ਮਦਦ ਕੀਤੀ ਗਈ ਸੀਗੀ, ਜਿਨ੍ਹਾਂ ਦੇ ਕੋਲ ਅ, ਗਾਹਕ ਜਿਹੜੇ ਨਹੀਂ ਪਹੁੰਚ ਰਹੇ ਸੀਗੇ, ਤਾਂ ਇਸ ਤਰੀਕੇ ਨਾਲ ਇਹਨਾਂ ਦੀ ਵੀ ਮਦਦ ਕਰਨ ਦੇ ਲਈ ਜਿਹੜਾ ਗਾਹਕ ਇੱਥੇ ਪਹੁੰਚਣਗੇ। ਸੋ ਵਧੇਰੀ ਅਪਡੇਟ ਜੋ ਡੇਲੀ ਪੋਸਟ ਪੰਜਾਬੀ ਦੇ ਨਾਲ, ਕੈਮਰਾ ਪਰਸਨ ਕਰਨ ਦੇ ਨਾਲ ਗੁਰਦੀਪ ਸਿੰਘ ਲੰਮਾ।